ਬੁੱਲੇਟਨਾਮਾ ਪੰਜਾਬ ਯਾਤਰਾ ਦੇ ਸਫ਼ਰ ਤੇ ਹਾਂ ਦੋਸਤੋ, ਮੈਂ ਤੇ ਨਰੇਸ਼ ਪਠਾਨੀਆ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਝੰਡਾ ਕਲਾਂ ਵਿਖੇ ਦਸ਼ਮੇਸ਼ ਪਿਤਾ ਨਾਲ ਸੰਬੰਧਿਤ ਇਤਿਹਾਸਕ ਗੁਰਦੁਆਰਾ ਸਾਹਿਬ। ਪੰਜਾਬ ਦੇ ਇਤਿਹਾਸਕ ਸਥਾਨਾਂ ਦੀ ਯਾਤਰਾ ਸਾਡੇ ਨਾਲ ਕਰਨ ਦੇ ਲਈ ਜੁੜੇ ਰਹੋ ਇਸੇ ਚੈਨਲ ਦੇ ਨਾਲ। ਤੁਹਾਨੂੰ ਪੰਜਾਬ ਦੇ ਇਤਿਹਾਸਕ ਸਥਾਨਾਂ, ਚਾਹੇ ਉਹ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੋਣ, ਚਾਹੇ ਉਹ ਮੁਗਲ ਇਤਿਹਾਸ ਦੇ ਨਾਲ ਸੰਬੰਧਿਤ ਹੋਣ, ਚਾਹੇ ਉਹ ਰਿਆਸਤਾਂ ਦੇ ਨਾਲ ਸੰਬੰਧਿਤ ਹੋਣ, ਉਹ ਤੁਹਾਨੂੰ ਦਿਖਾਵਾਂਗੇ। ਅਤੇ ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਰੂਪ ਵਿੱਚ ਜ਼ਰੂਰ ਦਿਆ ਕਰੋ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਕਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਔਰ ਕਿਹੜੀ ਨਹੀਂ, ਅਤੇ ਇਹਦੇ ਵਿੱਚ ਹੋਰ ਕੀ ਸੁਧਾਰ ਕੀਤਾ ਜਾ ਸਕਦਾ ਹੈ। ਇਹ ਯਾਤਰਾ ਤਕਰੀਬਨ ਇੱਕ ਸਾਲ ਤੱਕ ਚੱਲਣੀ ਹੈਗੀ ਆ। ਪੰਜਾਬ ਦੇ ਇਤਿਹਾਸਕ ਸਥਾਨਾਂ ਨੂੰ ਨਕਸ਼ੇ 'ਤੇ ਲਿਆਉਣ ਦੀ ਇਹ ਕੋਸ਼ਿਸ਼ ਹੈਗੀ ਹੈ, ਕਿਉਂਕਿ ਲੋਕ ਦੂਰ ਦੁਰਾਡੇ ਦੇ ਖੇਤਰਾਂ ਦੀ ਯਾਤਰਾ ਕਰ ਰਹੇ ਹੁੰਦੇ ਆ, ਪਰ ਆਪਣੇ ਪੰਜਾਬ ਨੂੰ ਉਹ ਕਿਤੇ ਨਾ ਕਿਤੇ ਵਿਸਾਰ ਦਿੰਦੇ ਆ। ਇਸੇ ਲਈ ਅਸੀਂ ਪੰਜਾਬ ਦੇ ਇਤਿਹਾਸਕ ਸਥਾਨਾਂ ਅਤੇ ਪੁਰਾਣੇ ਸਥਾਨਾਂ ਨੂੰ ਦਿਖਾਉਣ ਦੇ ਲਈ ਯਾਤਰਾ ਸ਼ੁਰੂ ਕੀਤੀ ਹੈ, ਜਿਸ ਦਾ ਨਾਂ ਰੱਖਿਆ ਹੈ ਬੁੱਲੇਟਨਾਮਾ ਪੰਜਾਬ। ਮੈਂ Gurprem Lehri ਅਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ, ਅਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਝੰਡਾ ਕਲਾਂ ਪਿੰਡ ਦੇ ਵਿੱਚ ਸਥਿਤ ਦਸ਼ਮੇਸ਼ ਪਿਤਾ ਦੇ ਗੁਰਦੁਆਰਾ ਸਾਹਿਬ ਝੰਡਾ ਕਲਾਂ ਦੇ ਵਿੱਚ। ਆਜੋ ਮਿੱਤਰੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਕੀ ਸ਼ੁਭ ਨਾਮ ਹੈ ਬਾਬਾ ਜੀ ਤੁਹਾਡਾ ਜੀ?
ਅਮਰੀਕ ਸਿੰਘ ਜੀ।
ਅੱਛਾ, ਕੀ ਇਤਿਹਾਸ ਕੀ ਹੈ ਜੀ ਇੱਥੋਂ ਝੰਡਾ ਸਾਹਿਬ ਗੁਰਦੁਆਰਾ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ, ਰਾਮ ਰਾਜੇ ਦੇ ਮਹਾਵਾਕਾਂ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਜਿਸ ਵਕਤ ਸ੍ਰੀ ਦਮਦਮਾ ਸਾਹਿਬ ਜੀ ਧਰਤੀ ਤੇ ਆਪ ਰਾਜੇ, ਉਸ ਵੇਲੇ ਜੋ ਇਸ ਨਗਰ ਵਿੱਚ ਝੰਡਾ ਕਲਾਂ ਵਿੱਚ ਇੱਕ ਪੀਰ ਬਾਬਾ ਵਲੈਤ ਸ਼ਾਹ ਜੀ ਰਿਹਾ ਕਰਦੇ ਸਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਬਰਾਜੇ ਅਤੇ ਧੰਨ ਧੰਨ ਪੀਰ ਬਾਬਾ ਵਲੈਤ ਸ਼ਾਹ ਜੀ ਉਸ ਵਕਤ ਜੋ ਦਮਦਮਾ ਸਾਹਿਬ ਦੀ ਧਰਤੀ ਨੂੰ ਰਸਤਾ ਜਾਂਦਾ ਸੀ, ਉਹ ਰਸਤੇ ਉੱਤੇ ਜਲ ਛਿੜਕਿਆ ਕਰਦੇ ਸਨ ਅਤੇ ਝਾੜੂ ਦੀ ਸੇਵਾ ਕਰਿਆ ਕਰਦੇ ਸਨ। ਇੱਥੋਂ ਦੇ ਲੋਕਾਂ ਨੇ ਪੁੱਛਣਾ ਕਿ ਪੀਰ ਜੀ ਇੱਥੇ ਕਿਉਂ ਝਾੜੂ ਦਿੰਦੇ ਹੋ, ਜਲ ਛਿੜਕਦੇ ਹੋ, ਰਸਤੇ ਬਹੁਤ ਨੇ। ਪੀਰ ਬਾਬਾ ਵਲੈਤ ਸ਼ਾਹ ਕਹਿੰਦੇ, ਇਸ ਰਸਤੇ ਤੇ ਮੇਰਾ ਰੰਗਲਾ ਮਾਹੀ ਕਲਗੀਧਰ ਪਾਤਸ਼ਾਹ ਪੁੱਤਰਾਂ ਦੇ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆ ਰਹੇ ਹਨ। ਉਹਨਾਂ ਨੇ ਆ ਕੇ ਇਸ ਧਰਤੀ ਨੂੰ ਭਾਗ ਲਾਉਣੇ ਹਨ, ਇਸ ਧਰਤੀ ਨੂੰ ਪਵਿੱਤਰ ਕਰਨਾ ਹੈ। ਪੀਰ ਬਾਬਾ ਵਲੈਤ ਸ਼ਾਹ ਜੀ ਦੀ ਪ੍ਰੇਮਤਾ ਦੀ ਬਹਿਬਲਤਾ ਨੂੰ ਜਾਣਦੇ ਹੋਏ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਜੋ ਇੱਕ ਦਿਨ ਇਸ ਧਰਤੀ ਤੇ ਆ ਬਰਾਜੇ।
ਧੰਨ ਧੰਨ ਪੀਰ ਬਾਬਾ ਵਲਾਇਤ ਸ਼ਾਹ ਜੀ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਅਤੇ ਇਸ ਖੂਹ ਦਾ ਜਲ ਮਿੱਠਾ ਕੀਤਾ। ਜੋ ਇਸ ਅਸਥਾਨ ਤੇ ਖੂਹ ਬਣਿਆ ਹੈ, ਉਸ ਖੂਹ ਦਾ ਜਲ ਸਤਿਗੁਰਾਂ ਨੇ ਮਿੱਠਾ ਕੀਤਾ, ਪੀਰ ਬਾਬਾ ਜੀ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਉਸ ਦੇ ਸੰਬੰਧ ਵਿੱਚ ਜੋ ਇਸ ਸਥਾਨ ਤੇ ਸ਼੍ਰੋਮਣੀ ਸੇਵਾ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸੇਵਾ ਚੱਲ ਰਹੀ ਹੈ ਅਤੇ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਮੇਜਰ ਸਿੰਘ ਜੀ ਮੁਖਤਿਆਰਿਆਂ ਬੁੱਢਾ ਦਲ ਜੋ ਸੇਵਾ ਕਰਾ ਰਹੇ ਹਨ ਅਤੇ ਕਾਰ ਸੇਵਾ ਮਹਾਂਪੁਰਸ਼ ਦਿੱਲੀ ਵਾਲੇ ਸੇਵਾ ਕਰਾ ਰਹੇ ਹਨ, ਜੋ ਨਿਤਾ ਪ੍ਰਤੀ ਇੱਥੇ ਜੋੜ ਮੇਲੇ ਮਨਾਏ ਜਾਂਦੇ ਹਨ। ਹਰ ਮਹੀਨੇ ਮੱਸਿਆਂ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇੱਕੀ, ਬਾਈ, ਤੇਈ ਕੱਤਕ ਨੂੰ ਸਾਲਾਨਾ ਧਾਰਮਿਕ ਜੋੜ ਮੇਲਾ ਮਨਾਇਆ ਜਾਂਦਾ ਹੈ ਅਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸਿੱਖੀ ਦਾ ਪ੍ਰਚਾਰ ਅਤੇ ਭੁਝੰਗੀ ਸਿੰਘਾਂ ਨੂੰ ਨਿਤਾ ਪ੍ਰੰਤੀ ਸੰਥਿਆ ਕੀਰਤਨ ਸਿਖਾਇਆ ਜਾਂਦਾ ਹੈ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਸ ਸਥਾਨ ਦੀ ਸਾਰੀ ਰੇਖ ਦੇਖ ਕੀਤੀ ਜਾਂਦੀ ਹੈ ਅਤੇ ਸੰਗਤਾਂ ਨੂੰ ਗੁਰੂ ਦੇ ਲੜ ਲਾਇਆ ਜਾਂਦਾ ਹੈ। ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜੋ ਹਰ ਮਹੀਨੇ ਸੰਗਤਾਂ ਨੂੰ ਗੁਰੂ ਦੇ ਲੜ ਲਾਇਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਵਲਾਇਤ ਸ਼ਾਹ ਜੀ ਦੀ ਕਬਰ।